ਬਲਾਚੌਰ ਵਿਖੇ ਇੱਕ ਸਕੂਲ ਵਿੱਚ ਬੱਚਿਆਂ ਦੇ ਮਾਪੇ ਅਤੇ ਸਕੂਲ ਸਟਾਫ ਉਸ ਸਮੇਂ ਆਹਮੋ ਸਾਹਮਣੇ ਹੋ ਗਏ, ਜਦੋਂ ਇੱਥੇ ਮਾਪਿਆਂ ਵੱਲੋਂ ਸਕੂਲ ਵਿੱਚ ਵਧਾਈ ਗਈ ਫੀਸ ਦਾ ਵਿਰੋਧ ਕੀਤਾ ਗਿਆ। ਇਸ ਦੌਰਾਨ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ ਅਤੇ ਐਂਡ ਵਿੱਚ ਸਕੂਲ ਪ੍ਰਸ਼ਾਸਨ ਨੂੰ ਵਧਾਈ ਗਈ ਫੀਸ ਵਿੱਚ ਕਟੌਤੀ ਕਰਨੀ ਪਈ। ਬਲਾਚੌਰ ਦੇ ਗੜ੍ਹਸ਼ੰਕਰ ਰੋਡ ਤੇ ਇੱਕ ਨਿੱਜੀ ਸਕੂਲ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਸਕੂਲ ਵੱਲੋਂ ਵਧਾਈਆਂ ਗਈਆਂ ਫੀਸਾਂ ਦੇ ਵਿਰੋਧ ਵਿੱਚ ਮਾਪਿਆਂ ਨੇ ਵੱਡਾ ਇਕੱਠ ਕਰ ਲਿਆ। ਮੌਕੇ ਤੇ ਮੌਜੂਦ ਮਾਪਿਆਂ ਨੇ ਦੱਸਿਆ ਕਿ ਸਕੂਲ ਵੱਲੋਂ ਨਾਜਾਇਜ਼ ਤੌਰ ਤੇ ਵਾਧੂ ਫੀਸਾਂ ਲਈਆਂ ਜਾ ਰਹੀਆਂ ਹਨ, ਜਿਸ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਸ ਹੰਗਾਮੇ ਤੋਂ ਬਾਅਦ ਸਕੂਲ ਮੈਨੇਜਮੈਂਟ ਵੱਲੋਂ ਵਧਾਈ ਗਈ ਫੀਸ ਵਿੱਚ ਕਟੌਤੀ ਕਰ ਦਿੱਤੀ ਗਈ।
ਫੋਰਥ ਕਲਾਸ ਦੀ ਹੈਗੀ ਸੀਗੀ, ਆਹ ਫੋਰਥ ਕਲਾਸ ਦੀ ਹੁਣ ਦੀ ਫੀਸ ਹੈਗੀ ਹੈ। ਇਹਦੇ ਵਿੱਚ ਚਾਰ ਸੌ ਰੁਪਏ ਕੰਸੈਸ਼ਨ ਕਾਹਦਾ ਪਾਇਆ ਹੋਇਆ ਹੈ?
ਭਾਜੀ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਈਆ ਵੱਧ ਗਿਆ।
ਇਹਦੀ ਫੀਸ ਵੀ ਬੜਾਤੀ ਹੈ, ਬੱਸ ਦਾ ਕਿਰਾਇਆ ਵੀ ਬੜਾਤਾ ਹੈ।
ਮਹੀਨੇ ਦੋ ਮਹੀਨੇ ਦਾ
ਪਹਿਲੇ ਸੀਗਾ ਕਿ ਬੱਸ ਦਾ ਕਿਰਾਇਆ ਸਾਡਾ ਅਠਾਰਾਂ ਸੌ ਰੁਪਏ, ਤੇ ਜੂਨ ਦੇ ਵਿੱਚ ਅਸੀਂ ਸਾਡਾ ਦਾ ਨਿਆਣਾ ਤਾਂ ਜੂਨ ਦੇ ਵਿੱਚ ਤਾਂ ਘਰੇ ਰਹਿੰਦਾ ਹੈ, ਠੀਕ ਹੈ ਨਾ? ਅਸੀਂ ਫਿਰ ਕਾਹਦੀ ਫੀਸਾਂ ਇੰਨੀ ਇੰਨੀ ਬੜਾ ਬੜਾ ਕੇ ਦਈਏ, ਇਹ ਦੱਸੋ। ਇਹ ਦਸਵੀਂ ਦੀ ਫੀਸ ਹੈਗੀ ਹੈ, ਆ ਦਸਵੀਂ ਦੀ। ਹੁਣ ਉਹ ਬੋਲਦੇ ਹੈ ਬੁੱਕਸ ਤਾਂ ਛੇ ਹਜ਼ਾਰ ਦੀ ਅਸੀਂ ਨੇ ਪੰਜਵੀਂ ਦੀ ਬੁੱਕਸ ਲਈਆਂ ਵੀ ਹੈ, ਉਹ ਵੀ ਸਕੂਲੋਂ। ਬਾਹਰ ਤੇ ਬੁੱਕਸ ਸਾਨੂੰ ਮਿਲਦੀ ਨਹੀਂ ਹੈ। ਆਪੂ ਦੇ ਬੁੱਕ ਸ਼ਾਪ ਤੇ ਹੀ ਸਾਨੂੰ ਸਿਰਫ ਯੂਨੀਫਾਰਮ ਮਿਲਦਾ, ਹੋਰ ਕਿੱਥੇ ਯੂਨੀਫਾਰਮ ਸਾਨੂੰ ਮਿਲਦੇ ਨਹੀਂ ਹੈ। ਅਸੀਂ ਕਿੱਥੇ ਕਿੱਥੇ ਤੇ ਪੇਰੈਂਟਸ ਖਰਚਾ ਕਰਦੇ, ਕਦੇ ਫਲਾਨਾ ਖਰਚਾ, ਕਦੇ ਢਿਮਕੜਾ। ਇਹਨਾਂ ਦਾ ਕਿੰਨਾ ਖਰਚਾ ਹੈਗਾ ਹੈ?
ਚਾਰ ਚਾਰ ਸੌ ਰੁਪਈਆ ਤਾਂ ਏਸੀ ਚਾਰਜ ਲਾਤੀ ਸਰ ਪੂਰੇ ਸਾਲ ਦੇ।
ਹਾਂ, ਚਾਰ ਸੌ ਰੁਪਏ ਦੀ ਏਸੀ। ਨਾਈਨਥ ਦੇ ਵਿੱਚ ਵੀ ਪਿਛਲੇ ਸਾਲ ਏਸੀ ਨਹੀਂ ਸੀਗਾ, ਟੈਂਥ ਦੇ ਵਿੱਚ ਵੀ ਹੁਣ ਏਸੀ ਨਹੀਂ ਹੈਗਾ। ਉੱਪਰ ਦੀ ਕਲਾਸਾਂ ਦੇ ਤੁਸੀਂ ਬੇਸ਼ੱਕ ਸਾਰੇ ਜਾ ਕੇ ਚੈੱਕ ਕਰ ਲਓ, ਉੱਪਰ ਕੋਈ ਏਸੀ ਨਹੀਂ ਹੈਗਾ।
ਉਹ ਕਹਿੰਦੇ ਸਤਾਈ ਬੱਚੇ ਆ ਸਿਰਫ।
ਇੱਕ ਬੱਚਾ ਹੋਰ ਵੀ ਆ, ਸਟੇਜ ਤੇ ਚੜਾ ਕੇ ਦਮਾਲਾ ਖੜਾਇਆ ਉਹਦਾ।
ਉਹ ਸਰ ਕਹਿੰਦੇ, ਮੈਂ ਕਿਹਾ ਨਹੀਂ, ਸੰਤਾਲੀ ਬੱਚੇ ਆ।
ਨਹੀਂ, ਸਤਾਈ ਕਹਿੰਦੇ ਕਰਾਂਗੇ, ਕਹਿੰਦੇ ਹੁਣ
ਆ ਗਿਆ, ਉਹ ਆ ਰਹੇ ਆ ਬੰਦੇ।
ਸੰਤਾਲੀ ਹੁਣ ਹੁਣ ਕਰ ਕਹਿੰਦੇ ਸਤਾਈ ਕਰਕੇ, ਮੈਂ ਕਿਹਾ ਸੰਤਾਲੀ ਬੱਚੇ ਆ।
ਸਤਾਈ ਹੁਣ ਕਰਾਂਗੇ।
ਉਹ ਰਿਜ਼ਾਈਨ ਦੇ
ਸੰਤਾਲੀ
ਟੈਸਟ ਵਿੱਚ ਮੇਰੀ
ਦਿੱਤਾ, ਕਹਿੰਦਾ ਮੈਂ ਪੜ੍ਹਨਾ ਨਹੀਂ, ਕਹਿੰਦਾ
ਤੋਂ ਸਤਾਈ ਕਰੂੰਗੇ।
ਬੇਟੀ ਵਧੀਆ ਨੰਬਰ ਲੈ ਕੇ ਜਾਂਦੀ ਆ, ਫੁੱਲ ਮਾਰਕਸ ਆ, ਲੇਕਿਨ ਐਤਕੀ ਉਹਦੀ ਪਰਸੈਂਟ ਕਿੰਨੀ, ਇਕਹੱਤਰ ਪਰਸੈਂਟੇਜ ਆਈ ਆ।
ਹਾਂ, ਸਤਾਈ ਕਰੂਗੇ, ਸਤਾਈ ਤੋਂ ਕਹਿੰਦੇ ਵਧਾਵਾਂਗੇ ਨਹੀਂ ਬੱਚਾ ਇੱਕ ਸੈਕਸ਼ਨ।
ਬੱਚਿਆਂ ਨੂੰ ਕੋਈ ਪੜ੍ਹਾਈ ਨਹੀਂ ਇੰਨੀ ਵਧੀਆ ਹੋ ਰਹੀ, ਲੇਕਿਨ ਐਕਟੀਵਿਟੀ ਬਹੁਤ ਕਰਾ ਰਹੇ ਆ, ਜੋ ਕੋਈ ਫ- ਫਾਲਤੂ ਦੇ ਕੋਈ ਬੱਚਾ ਕੋਈ ਉਹਨਾਂ ਦੇ ਕੋਈ ਮਤਲਬ ਲੈਣਾ ਦੇਣਾ ਹੈ ਨਹੀਂ ਉਸ ਨਾਲ, ਪੜ੍ਹਾਈ ਹੈ ਨਹੀਂ ਉਸ ਵਿੱਚ।
ਕੋਈ ਟੀਚਰ ਨਹੀਂ ਵਧੀਆ ਇਹਨਾਂ ਦਾ, ਦੋ ਮਹੀਨੇ ਤੋਂ ਕੋਈ ਟੀਚਰ ਨਹੀਂ ਟਿਕਦਾ ਇਹਨਾਂ ਦਾ।
ਏਸੀ ਚਲਾਉਂਦੇ ਨਹੀਂ, ਏਸੀ ਜੂਨ ਤੇ ਚਲਾਉਂਦੇ, ਉਹ ਜ਼ਿਆਦਾ ਗਰਮੀ ਹੁੰਦੀ ਆ।
ਸਰ, ਪਹਿਲੀ ਗੱਲ ਤਾਂ ਇਹ ਮੈਂ ਸਾਰਿਆਂ ਦਾ ਧੰਨਵਾਦ ਕਰ ਰਹੀ ਹਾਂ ਜੋ ਵੀ ਮੈਨੂੰ ਸੁਣ ਰਹੇ ਨੇ ਪੈਰੈਂਟਸ, ਤੁਸੀਂ ਉਹਨਾਂ ਦੇ ਆਧਾਰ ਤੇ ਤੁਸੀਂ ਅੱਜ ਮੇਰੇ ਨਾਲ ਇੰਟਰਵਿਊ ਕਰ ਰਹੇ ਹੋ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਾਡੀ ਫੀਸ ਹੈ, ਬਿਲਕੁਲ ਵੀ ਜ਼ਿਆਦਾ ਨਹੀਂ ਵਧਾਈ ਗਈ ਹੈਗੀ ਹੈ। ਜੋ ਸਾਨੂੰ ਅਲਾਉਡ ਹੈਗਾ as per the Punjab Legislative Assembly, eight percent of hike. ਅਗਰ ਤੁਸੀਂ ਦੇਖੋ, ਸਾਡੀ ਅੱਠ ਪਰਸੈਂਟ ਦੇ ਹਿਸਾਬ ਨਾਲ ਵਧੀ ਹੈਗੀ ਹੈ। ਔਰ ਅਗਰ ਅਸੀਂ ਦੂਸਰੇ ਮੁੱਦੇ ਤੇ ਉਠਾਈਏ, ਐਨੂਅਲ ਚਾਰਜੇਸ ਜਿਹੜੇ ਸਾਨੂੰ, ਅਗਰ ਅਸੀਂ ਤੁਸੀਂ ਸੀਬੀਐਸਈ ਸਕੂਲ ਚਲਾ ਰਹੇ ਹੋ, ਸਾਨੂੰ ਇਨਕਰੀਜ਼ ਕਰਨ ਦਾ ਪੂਰਾ ਹੱਕ ਹੈ, ਬਟ ਸਾਡਾ ਅਸੀਂ ਉਹ ਮੰਥਲੀ ਇਸੇ ਲਈ ਦਿਖਾ ਦਿੱਤਾ ਗਿਆ ਸੀ ਤਾਂ ਕਿ ਪੈਰੈਂਟ ਉਹਨੂੰ ਲਮਸਮ ਅਮਾਉਂਟ ਚ ਦੇਣ ਦੀ ਬਜਾਏ ਉਹ ਮੰਥਲੀ ਡਿਵਾਈਡ ਕਰਕੇ ਦਿੱਤਾ ਜਾਵੇ, ਕਿਉਂਕਿ ਅਸੀਂ ਸਕੂਲ ਨੂੰ ਗਰੋ ਕਰ ਰਹੇ ਹਾਂ, ਹੈ ਨਾ? ਅਸੀਂ ਏਸੀਜ਼ ਦੇ ਰਹੇ ਹਾਂ, ਸਾਡੀ ਬਿਲਡਿੰਗ ਨਵੀਂ ਬਣ ਰਹੀ ਹੈ, ਸਾਡੀ ਕਲਾਸਿਸ ਅੱਗੇ ਜਾ ਰਹੀਆਂ ਨੇ, ਸਾਡਾ ਮਿਊਜ਼ਿਕ ਰੂਮ ਵਧੀਆ ਬਣ ਰਿਹਾ, ਡਾਂਸ ਰੂਮ ਆ ਰਿਹਾ, ਹੋਰ ਕੋ ਕਰਿਕੂਲਰ ਐਕਟੀਵਿਟੀਜ਼ ਆ ਰਹੀਆਂ, ਜਿਹਦੇ ਪਿੱਛੇ ਸਾਰੇ ਐਕਸਪੈਂਸਸ ਰਿਕੁਆਇਰਡ ਹੁੰਦੇ ਨੇ। ਤਾਂ ਅਸੀਂ ਆਬਵੀਅਸਲੀ ਜਦ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਮੈਨੇਜਮੈਂਟ ਕੁਝ ਹੱਦ ਤੱਕ ਆਪਣੇ ਪੱਲਿਓਂ ਪੈਸੇ ਦੇ ਸਕਦੇ ਆ, ਬਟ ਆਬਵੀਅਸਲੀ ਇਹ ਤਾਂ ਮਿਊਚੁਅਲ ਅੰਡਰਸਟੈਂਡਿੰਗ ਪੈਰੈਂਟ ਨੂੰ ਹੈਂਡ ਟੂ ਹੈਂਡ ਹੋ ਕੇ ਸਾਡੇ ਨਾਲ ਚੱਲਣਾ ਚਾਹੀਦਾ ਸੀਗਾ। ਤਾਂ ਮੈਂ ਇਹ ਵੀ ਕਹਿਣਾ ਚਾਹੁੰਦੀ ਸੀਗੀ ਕਿ ਅੱਜ ਪੈਰੈਂਟ ਜਿਹੜੇ ਇੱਦਾਂ ਝੁੰਡ ਦੇ ਅੰਦਰ ਆਏ ਨੇ, ਉਹ ਸਾਨੂੰ ਇੱਕ ਵਾਰ ਆ ਕੇ ਸਾਡੇ ਨੂੰ ਕਹਿੰਦੇ ਕਿ ਵੀ ਅਸੀਂ ਪੰਜ ਛੇ ਜਾਣੇ ਜੋ ਰਿਪਰੈਜ਼ੈਂਟੇਟਿਵ ਹੈਗੇ ਨੇ, ਪੀਟੀਏ ਮੈਂਬਰਸ ਹੈ ਨਾ, ਉਹ ਆ ਕੇ ਸਾਡੇ ਨਾਲ ਮਿਲਦੇ, ਅਸੀਂ ਕਲੀਅਰ ਕਰਦੇ, ਜੋ ਅੱਜ ਅਸੀਂ ਬਾਹਰ ਕਲੀਅਰ ਕਰ ਵੀ ਰਹੇ। ਸਰ, ਜਿਹੜੀ ਅੱਠ ਪਰਸੈਂਟ ਹੈ, ਉਹ ਸਾਰੀ ਲੈ ਕੇ ਅਸੀਂ ਅੱਠ ਪਰਸੈਂਟ ਹਾਈਕ ਕੀਤੀ ਹੋਈ ਹੈ। ਚਾਹੇ ਅਸੀਂ ਉਹਨਾਂ ਨੂੰ ਡਿਵਾਈਡ ਕਰ ਦਈਏ, ਚਾਹੇ ਅਸੀਂ ਉਹਨੂੰ ਟਿਊਸ਼ਨ ਫੀਸ 'ਚ ਕਰ ਦਈਏ, ਅਸੀਂ ਅੱਠ ਪਰਸੈਂਟ ਨੂੰ ਸਾਰਿਆਂ ਦੇ ਅੰਦਰ ਡਿਵਾਈਡ ਕਰ ਦਿੱਤਾ ਹੈ।
ਹੁਣ ਮਸਲਾ ਹੱਲ ਹੋ ਗਿਆ?
ਹਾਂਜੀ।